ਸਤਿ ਸ਼੍ਰੀ ਅਕਾਲ ਜੀ। ਅੱਜ ਤੋਂ ਕੁਝ ਕੁ ਮਹੀਨੇ ਪਹਿਲਾਂ ਮਹਾਵੀਰ ਦੇ ਕਰਕੇ ਚਰਚਾ ਵਿੱਚ ਆਉਣ ਵਾਲੀ rajveer ਕੌਰ ਦੀ ਮੈਰਿਜ ਹੋਈ ਸੀ, ਜਿੱਥੇ ਉਸ ਦੇ ਹਸਬੈਂਡ ਦੀਆਂ ਵੀਡੀਓਜ਼ ਵੀ ਅਸੀਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਸਨ। ਉੱਥੇ ਹੀ ਮੈਰਿਜ ਤੋਂ ਕੁਝ ਟਾਈਮ ਬਾਅਦ ਹੀ rajveer ਅਤੇ ਉਹਨਾਂ ਦੇ ਹਸਬੈਂਡ ਮਨੀ ਦਾ ਕੋਈ ਰੌਲਾ ਪੈ ਚੁੱਕਾ ਹੈ ਅਤੇ ਗੱਲ ਤਲਾਕ ਤੱਕ ਪਹੁੰਚ ਗਈ ਹੈ। Rajveer ਦੇ ਵੱਲੋਂ ਲਗਾਤਾਰ ਕੁਝ ਕੁ ਸਟੋਰੀਜ਼ ਸਾਂਝੀਆਂ ਕੀਤੀਆਂ ਜਾ ਰਹੀਆਂ ਨੇ, ਜਿਨ੍ਹਾਂ ਦੇ ਵਿੱਚ ਉਹ ਕਹਿ ਰਹੀ ਹੈ ਕਿ ਉਸ ਦਾ ਹਸਬੈਂਡ ਉਹਨਾਂ ਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਦੇ ਰਿਹਾ ਹੈ। ਇੰਨਾ ਹੀ ਨਹੀਂ, ਇਸ ਤੋਂ ਪਹਿਲਾਂ rajveer ਦੀ ਇੱਕ ਲੈਟਰ ਵੀ ਸਾਹਮਣੇ ਆਈ ਸੀ। ਦੂਜੇ ਪਾਸੇ rajveer ਨੇ ਖੁਲਾਸਾ ਕੀਤਾ ਕਿ ਉਹ ਚਾਰ ਮੰਥ ਪ੍ਰੈਗਨੈਂਟ ਹੈ ਅਤੇ ਹੁਣ ਉਸ ਦਾ ਹਸਬੈਂਡ ਉਸ ਤੋਂ ਤਲਾਕ ਦੀ ਡਿਮਾਂਡ ਕਰ ਰਿਹਾ ਹੈ। ਇੰਨਾ ਹੀ ਨਹੀਂ, rajveer ਦੇ ਵੱਲੋਂ ਇਹ ਵੀ ਕਿਹਾ ਗਿਆ ਕਿ ਜਲਦ ਹੀ ਉਹ ਆਪਣੇ ਹਸਬੈਂਡ ਦੀਆਂ ਤਸਵੀਰਾਂ ਅਤੇ ਵੀਡੀਓਜ਼ ਸਾਂਝੀਆਂ ਕਰੇਗੀ, ਜੋ ਕਿ ਉਸ ਦੀ ਦੂਸਰੀ ਪਤਨੀ ਦੀਆਂ ਨੇ। Rajveer ਕੁਝ ਸਮੇਂ ਬਾਅਦ ਅਕਸਰ ਹੀ ਚਰਚਾ ਦਾ ਵਿਸ਼ਾ ਬਣੀ ਰਹਿੰਦੀ ਹੈ। ਬਾਕੀ ਤੁਹਾਡਾ rajveer ਅਤੇ ਉਸਦੇ ਹਸਬੈਂਡ ਬਾਰੇ ਕੀ ਕਹਿਣਾ ਹੈ, ਆਪਣੀ ਰਾਏ ਕਮੈਂਟ ਸੈਕਸ਼ਨ ਦੇ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਣੀ। ਐਂਡ ਨੈਕਸਟ ਅਪਡੇਟਸ ਦੇ ਲਈ ਜਲਦ ਤੋਂ ਜਲਦ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ, ਸੋ that ਤੁਸੀਂ ਕਿਸੇ ਵੀ ਤਰ੍ਹਾਂ ਦੀ ਵੀਡੀਓ ਮਿਸ ਨਾ ਕਰ ਸਕੋ।